ਇਹ ਮੁੰਦਰਾਂ ਨੂੰ ਪਾਉਣ ਤੋਂ ਪਹਿਲਾਂ ਕੰਨ ਜਾਂਦੇ ਆ ਪਾੜੇ। ਇਹ ਮੁੰਦਰਾਂ ਬਸ ਉਹੀ ਪਾਉਂਦੇ ਜਿਨ੍ਹਾਂ ਦੇ ਸਿਦਕ। ਸਾਰੇ ਪ੍ਰਬੰਧਕਾਂ ਨੂੰ ਬੇਨਤੀ ਕਰਦਾ, ਸਾਡਾ ਵੀਰ ਗੋਪੀ ਪ੍ਰਧਾਨ ਜੀ, ਕਿ ਆ ਜਾਓ ਇੱਧਰ। ਜੇ ਕਮੇਟੀ ਵਾਲੇ ਇਹ ਕੰਮ ਕਰਨ ਲੱਗ ਪਏ ਨਾ, ਫਿਰ ਇਹ ਲੜਾਈ ਹਟ ਨਹੀਂ ਸਕਦੀ। ਤੁਸੀਂ ਆਓ ਇੱਧਰ, ਮੇਲੇ ਨੂੰ ਸੰਭਾਲੋ। ਜਦੋਂ ਮੈਨੂੰ ਬੁੱਕ ਕਰਨਾ ਸੀ, ਸਤਾਰਾਂ ਅਠਾਰਾਂ ਪਿੰਡਾਂ ਤੋਂ ਫੋਨ ਗਿਆ ਸੀ, ਤੇ ਹੁਣ ਜਦ ਮੈਂ ਗਾਉਣ ਆਇਆ ਤਾਂ ਕੋਈ ਵੀ ਨਹੀਂ ਦੀਦਾ। ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ, ਉੱਤੇ ਤੇਰਾ ਨਾਂ ਲਿਖ ਕੇ।
ਕੰਨਾਂ ਦੇ ਵਿੱਚ ਪਾ ਲੀਆਂ ਵੇ, ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ, ਉੱਤੇ ਤੇਰਾ ਨਾਂ ਲਿਖ ਕੇ।
ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ, ਉੱਤੇ ਤੇਰਾ ਨਾਂ ਲਿਖ ਕੇ।
ਆ ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਉਹ ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਮੈਂ ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਮੈਂ ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਦਰ ਦਰ ਦੀਆਂ, ਦਰ ਦਰ ਦੀਆਂ, ਦਰ ਦਰ ਦੀਆਂ ਠੋਕਰਾਂ ਨੇ ਮਾਰਿਆ, ਬੈਠੀਆਂ ਹੁਣ ਤਾਂ ਟਿਕ ਕੇ।
ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ, ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਉਹ ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਆ ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਲੈ ਲਈ ਅਸੀਂ ਜੋਗ ਬੜੇ ਮਹਿੰਗੇ ਮੁੱਲ ਪਈ ਵੇ।
ਮੈਂ ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਮੈਂ ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਆਪਣੇ ਬਗਾਨੇ ਦੋਹਾਂ ਪਾਸਿਆਂ ਤੋਂ ਗਈ ਵੇ।
ਦਰ ਦਰ ਦੀਆਂ, ਦਰ ਦਰ ਦੀਆਂ, ਦਰ ਦਰ ਦੀਆਂ ਠੋਕਰਾਂ ਨੇ ਮਾਰਿਆ, ਬੈਠੀਆਂ ਹੁਣ ਤਾਂ ਟਿਕ ਕੇ।
ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ, ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਤੇ ਉੱਤੇ ਤੇਰਾ ਨਾਂ ਲਿਖ ਕੇ।
ਮੁੰਦਰਾਂ ਤੇ ਕੱਚ ਦੀਆਂ, ਕੱਚ ਹੁੰਦਾ ਕੱਚਾ ਵੇ।
ਮੁੰਦਰਾਂ ਤੇ ਕੱਚ ਦੀਆਂ, ਕੱਚ ਹੁੰਦਾ ਕੱਚਾ ਵੇ।
ਆ ਮੁੰਦਰਾਂ ਤੇ ਕੱਚ ਦੀਆਂ, ਕੱਚ ਹੁੰਦਾ ਕੱਚਾ ਵੇ।
ਮੁੰਦਰਾਂ ਤੇ ਕੱਚ ਦੀਆਂ, ਕੱਚ ਹੁੰਦਾ ਕੱਚਾ ਵੇ।
ਇਹਦੇ ਵਿੱਚ ਵਸਦਾ ਯਕੀਨ ਮੇਰਾ ਪੱਕਾ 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 ਵੇ।
ਦਰ ਦਰ ਦੀਆਂ,
ਦਰ ਦਰ ਦੀਆਂ,
ਦਰ ਦਰ ਦੀਆਂ,
ਦਰ ਦਰ ਦੀਆਂ,
ਦਰ ਦਰ ਦੀਆਂ ਠੋਕਰਾਂ ਨੇ ਮਾਰਿਆ ਬੈਠੀਆਂ ਹੁਣ ਤਾਂ ਟਿਕ ਕੇ।
ਮੁੰਦਰਾਂ ਕੰਨਾਂ ਦੇ ਵਿੱਚ ਪਾ ਲਿਆ ਵੇ, ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲਿਆ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲਿਆ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਆ ਦੁਨੀਆ ਕੀ ਜਾਣੇ ਕਾਹਤੋਂ ਤੇਰੇ ਨਾਲ ਹੀ ਲਾਈ ਵੇ।
ਦੁਨੀਆ ਕੀ ਜਾਣੇ ਕਾਹਤੋਂ ਤੇਰੇ ਨਾਲ ਲਾਈ ਵੇ।
ਆ ਦੁਨੀਆ ਕੀ ਜਾਣੇ ਕਾਹਤੋਂ ਤੇਰੇ ਨਾਲ ਹੀ ਲਾਈ ਵੇ।
ਦੁਨੀਆ ਕੀ ਜਾਣੇ ਕਾਹਤੋਂ ਤੇਰੇ ਨਾਲ ਲਾਈ ਵੇ।
ਇਸ਼ਕੇ ਦੀ ਪੱਕੀ ਕਹਿ ਕੇ ਦਿੰਦੀ ਆ ਦਹਾਈ ਵੇ।
ਇਸ਼ਕੇ ਦੀ ਪੱਕੀ ਕਹਿ ਕੇ ਦਿੰਦੀ ਆ ਦਵਾਈ ਵੇ।
ਇਸ਼ਕੇ ਦੀ ਪੱਕੀ ਕਹਿ ਕੇ ਦਿੰਦੀ ਆ ਦਹਾਈ ਵੇ।
ਇਸ਼ਕੇ ਦੀ ਪੱਕੀ ਕਹਿ ਕੇ ਦਿੰਦੀ ਆ ਦਵਾਈ ਵੇ।
ਕਿਸੇ ਦਰ ਤੋਂ,
ਕਿਸੇ ਦਰ ਤੋਂ,
ਕਿਸੇ ਦਰ ਤੋਂ,
ਕਿਸੇ ਦਰ ਤੋਂ,
ਕਿਸੇ ਦਰ ਤੋਂ ਮਿਲੇ ਨਾ ਕੋਈ ਸੋਹਣਿਆ ਮੇਰੇ ਜੇ ਕਿਤੇ ਪੈਰ ਖਿਸਕੇ।
ਮੁੰਦਰਾਂ ਕੰਨਾਂ ਦੇ ਵਿੱਚ ਪਾ ਲਿਆ ਵੇ, ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲਿਆ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲਿਆ ਵੇ।
ਉੱਤੇ ਤੇਰਾ ਨਾਂ ਲਿਖ ਕੇ।
ਉੱਤੇ ਤੇਰਾ ਨਾਂ ਲਿਖ ਕੇ।
ਦੁਨੀਆ ਕੀ ਜਾਣੇ ਕਾਹਤੋਂ ਤੇਰੇ ਨਾਲ ਲਾਈ ਵੇ,
ਦੁਨੀਆ ਕੀ ਜਾਣੇ ਕਾਤੋਂ ਤੇਰੇ ਨਾਲ ਲਾਈ ਵੇ।
ਇਸ਼ਕੇ ਦੀ ਪੱਟੀ ਕਹਿ ਕੇ ਦਿੰਦੀ ਆ ਦਹਾਈ ਵੇ।
ਇਸ਼ਕੇ ਦੀ ਪੱਟੀ ਕਹਿ ਕੇ ਦਿੰਦੀ ਆ ਦੁਹਾਈ ਵੇ।
ਆ ਦੁਨੀਆ ਕੀ ਜਾਣੇ ਕਾਹਤੋਂ ਤੇਰੇ ਨਾਲ ਲਾਈ ਵੇ,
ਦੁਨੀਆ ਕੀ ਜਾਣੇ ਕਾਤੋਂ ਤੇਰੇ ਨਾਲ ਲਾਈ ਵੇ।
ਇਸ਼ਕੇ ਦੀ ਪੱਟੀ ਕਹਿ ਕੇ ਦਿੰਦੀ ਆ ਦਹਾਈ ਵੇ।
ਇਸ਼ਕੇ ਦੀ ਪੱਟੀ ਕਹਿ ਕੇ ਦਿੰਦੀ ਆ ਦੁਹਾਈ ਵੇ।
ਇਸ਼ਕੇ ਦੀ ਪੱਟੀ ਕਹਿ ਕੇ ਦਿੰਦੀ ਆ ਦਹਾਈ ਵੇ।
ਇਸ਼ਕੇ ਦੀ ਪੱਟੀ ਕਹਿ ਕੇ ਦਿੰਦੀ ਆ ਦੁਹਾਈ ਵੇ।
ਕਿਸੇ ਦਰ ਤੋਂ, ਵੇ ਕਿਸੇ ਦਰ ਤੋਂ,
ਕਿਸੇ ਦਰ ਤੋਂ, ਕਿਸੇ ਦਰ ਤੋਂ,
ਕਿਸੇ ਦਰ ਤੋਂ ਮਿਲੇ ਨਾ ਕੋਈ ਸੋਹਣਿਆ ਮੇਰੇ ਤੇ ਕਿਤੇ ਪੈਰ ਖਿਸਕੇ।
ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ, ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ,
ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ,
ਉੱਤੇ ਤੇਰਾ ਨਾਂ ਲਿਖ ਕੇ।
ਵੇ ਉੱਤੇ ਤੇਰਾ
ਨਾਂ ਲਿਖ ਕੇ।
ਵੇ ਨਾਂ ਲਿਖ ਕੇ। ਛੱਡ ਦਿੱਤਾ ਫਤਿਹਪੁਰ ਮੁੰਦਰਾਂ ਪਵਾਉਣ ਨੂੰ,
ਛੱਡ ਦਿੱਤਾ ਫਤਿਹਪੁਰ ਮੁੰਦਰਾਂ ਪਵਾਉਣ ਨੂੰ।
ਮੈਂ ਛੱਡ ਦਿੱਤਾ ਫਤਿਹਪੁਰ ਮੁੰਦਰਾਂ ਪਵਾਉਣ ਨੂੰ।
ਛੱਡ ਦਿੱਤਾ ਫਤਿਹਪੁਰ ਮੁੰਦਰਾਂ ਪਵਾਉਣ ਨੂੰ।
ਵੇ ਕੀ ਕੀ ਨੀ ਕੀਤਾ ਦੱਸ ਤੇਰੀ ਅੱਖ ਵਾਉਣ ਨੂੰ,
ਕੀ ਨੀ ਕੀਤਾ ਦੱਸ ਤੇਰੀ ਅੱਖ ਵਾਉਣ ਨੂੰ।
ਵੇ ਕੀ ਕੀ ਨੀ ਕੀਤਾ ਦੱਸ ਤੇਰੀ ਅੱਖ ਵਾਉਣ ਨੂੰ।
ਕੀ ਨੀ ਕੀਤਾ ਦੱਸ ਤੇਰੀ ਅੱਖ ਵਾਉਣ ਨੂੰ।
ਜੱਸੇ ਵਾਂਗਰਾਂ, ਵੇ ਜੱਸੇ ਵਾਂਗਰਾਂ,
ਜੱਸੇ ਵਾਂਗਰਾਂ, ਜੱਸੇ ਵਾਂਗਰਾਂ,
ਜੱਸੇ ਵਾਂਗਰਾਂ ਫਕੀਰੀ ਗਲ ਪੈ ਗਈ ਵੇ, ਹੋ ਗਈਆਂ ਫਨਾ ਮਿਟ ਕੇ।
ਮੁੰਦਰਾਂ ਕੰਨਾਂ ਦੇ ਵਿੱਚ ਪਾ ਲਿਆ ਵੇ, ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ,
ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ,
ਉੱਤੇ ਤੇਰਾ ਨਾਂ ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲੀਆਂ ਵੇ,
ਉੱਤੇ ਤੇਰਾ ਨਾਂ ਲਿਖ ਕੇ।
ਵੇ ਉੱਤੇ ਤੇਰਾ ਨਾਂ ਲਿਖ ਕੇ,
ਉੱਤੇ ਤੇਰਾ ਨਾਂ ਲਿਖ ਕੇ।
ਵੇ ਉੱਤੇ ਤੇਰਾ ਨਾਂ ਲਿਖ ਕੇ,
ਉੱਤੇ ਤੇਰਾ ਨਾਂ ਲਿਖ ਕੇ।
ਵੇ ਉੱਤੇ ਤੇਰਾ ਨਾਂ ਲਿਖ ਕੇ,
ਉੱਤੇ ਤੇਰਾ ਨਾਂ ਲਿਖ ਕੇ।
ਨਾਂ।
ਲਿਖ ਕੇ।
ਅਸਾਂ ਮੁੰਦਰਾਂ ਕੰਨਾਂ ਦੇ ਵਿੱਚ ਪਾ ਲਈਆਂ, ਉੱਤੇ ਤੇਰਾ ਨਾਂ ਲਿਖ ਕੇ। ਮੁਰਸ਼ਿਦ ਜਦੋਂ ਸਿਰ ਤੇ ਹੱਥ ਧਰਦਾ ਤੇ ਫਿਰ ਉਹ ਪਟੇ ਤੇ ਨਾਂ ਲਿਖਿਆ ਜਾਂਦਾ ਹੈ। ਵੀ ਇਸ ਘਰ ਦਾ ਆ ਦਰਵੇਸ਼ ਹੈ ਔਰ ਖਾਸ ਕਹਿੰਦੇ ਕਿ ਦਿੱਤੀਆਂ ਸੁਗਾਤਾਂ ਅਸੀਂ ਝੋਲੀ ਵਿੱਚ ਪਾ ਲਈਆਂ, ਦਿੱਤੀਆਂ ਸੁਗਾਤਾਂ ਅਸੀਂ ਝੋਲੀ ਵਿੱਚ ਪਾ ਲਈਆਂ, ਕੈਂਠੇ ਗੁਲਾਬੇ ਪੈਰੀ ਝਾਂਜਰਾਂ ਸਜਾ ਲਈਆਂ। ਦੁਨੀਆ ਵੱਖਰੀ ਹੋ ਗਈ ਸਾਡੀ ਮਸਤ ਮੌਲਿਆਂ ਦੀ, ਜਦੋਂ ਦੀਆਂ ਕੁੱਲੇ ਅਸੀਂ ਖਸਮਾਂ ਨਾਲ ਲਾ ਲਈਆਂ। ਜਦੋਂ ਖਸਮ ਨਾਲ ਲੱਗਦੀ ਹੈ, ਖਸਮ ਨਾਲ ਤਾਰ ਜੁੜਦੀ ਹੈ, ਮੁਰਸ਼ਿਦ ਸਿਰ ਤੇ ਹੱਥ ਧਰਦਾ, ਫੇਰ ਰੰਗਤ ਇਸ਼ਕ ਦੀ ਪੈਂਦੀ ਹੈ। ਔਰ ਉਸੇ ਇਸ਼ਕ ਦਾ ਪਾਂਧੀ, ਉਸੇ ਇਸ਼ਕ ਦਾ ਰਾਹਕਾਰ ਜਿਹੜਾ ਹੈ ਮੇਰਾ ਵੀਰ ਮਨਦੀਪ ਠੇਕੇਦਾਰ ਸਾਹਿਬ, ਸਾਡੇ ਗੁਰੂ ਜੀ, ਸਾਡੇ ਰਹਿਬਰ ਸਾਈਂ ਸਰਕਾਰ ਸਾਈਂ ਬੰਤੇ ਸ਼ਾਹ ਸਰਕਾਰ ਅਲਮਸਤ ਬਾਪੂ ਅਮੀ ਚੰਦ ਸਰਕਾਰ, ਜਨਮ ਸਥਾਨ ਸ਼ਮਸ਼ਾਬਾਦ ਦੀ ਧਰਤੀ ਤੋਂ ਸਾਡੇ ਰਹਿਬਰ ਸਾਡੇ ਸਤਿਗੁਰ ਸਾਈਂ ਸਰਕਾਰ ਸਾਈਂ ਕਸ਼ਮੀਰ ਸ਼ਾਹ ਸਰਕਾਰ, ਉਸ ਪਰਿਵਾਰ ਦਾ ਜਿਹੜਾ ਇਹ ਬਾਗ ਦਾ ਫੁੱਲ ਜਿਹੜਾ ਪਹੁੰਚਿਆ, ਮੈਂ ਧੰਨਵਾਦ ਕਰਦਾ ਹਾਂ। ਇੱਕ ਫੁੱਲ ਇੱਥੇ ਹੈ, ਸਟੇਜ ਤੇ ਵੀ ਖੜਾ ਹੈ, ਉਹਦੀ ਵੀ ਮਹਿਕ ਆ ਰਹੀ ਹੈ ਤੇ ਬੜਾ ਸੁਰੀਲਾ ਵੀ ਹੈ ਤੇ ਕਲਮ ਵੀ ਬਹੁਤ ਖੂਬਸੂਰਤ ਹੈ। ਇਹ ਬਾਪੂ ਜੀ ਦੀ ਕਿਰਪਾ ਹੈ, ਸਰਕਾਰ ਦੀ ਕਿਰਪਾ ਹੈ। ਵਾਹ ਵਾਹ ਵਾਹ। ਬਹੁਤ ਸਾਰੀਆਂ ਫਰਮਾਇਸ਼ਾਂ, ਜਿਹਦੇ ਸੂਫੀ ਗਾਇਕੀ, ਸੂਫੀ ਗਾਣਿਆਂ ਦੀਆਂ ਫਰਮਾਇਸ਼ਾਂ, ਉੱਥੇ ਕਮਰਸ਼ੀਅਲ ਗਾਣੇ ਜਿਹੜੇ ਹੈ ਉਹ ਨਾਮੀ ਸਿੰਗਰਾਂ ਨੇ ਗਾਏ ਹੋਏ ਹੈ। ਕੇ ਐਸ ਮੱਖਣ ਸਾਹਿਬ, ਉਹਨਾਂ ਦਾ ਗਾਣਾ ਜਿਹੜਾ ਹੈ ਉਹਦੀ ਵੀ ਫਰਮਾਇਸ਼ ਆ ਰਹੀ ਹੈ। ਇਹ ਸਾਰੀਆਂ ਫਰਮਾਇਸ਼ਾਂ ਵੈਸੇ ਤਾਂ ਜਦੋਂ ਤੋਂ ਸੂਫੀ ਗਾਇਕਾ ਗਾਣਾ ਗਾਇਕਾ ਔਰ ਗਾਣ ਗੀਤ ਸ਼ੁਰੂ ਕੀਤੇ ਹੈ ਉਦੋਂ ਦਾ ਹੀ ਇਹ ਰੰਗਤ ਬਣੀ ਹੋਈ ਹੈ। ਉਦੋਂ ਦੇ ਕਦੇ ਕਮਰਸ਼ੀਅਲ ਗੀਤ ਗਾਇਆ ਨਹੀਂ ਮੇਰੇ ਵੀਰ, ਪਰ ਜੇ ਬੇਨਤੀ ਕਰਕੇ ਦੇਖ ਲੈਂਦੇ ਜੇ ਕਮਰਸ਼ੀਅਲ ਗੀਤ ਗਾ ਦੇਣ ਇੱਕ ਅੱਧਾ। ਤੇ ਮੇਰਾ ਵੀਰ ਜਿਨ੍ਹਾਂ ਵੱਲੋਂ ਸੁਨੇਹਾ ਆਇਆ, ਜਿਨ੍ਹਾਂ ਵੱਲੋਂ ਮੇਰਾ ਖਿਆਲ ਅਣਗਿਣਤ ਫੋਨ ਗਏ ਹੈ ਸਾਨੂੰ ਕਿ ਤੁਸੀਂ ਆਉਂਦੇ ਨਹੀਂ, ਤੁਸੀਂ ਆਏ ਨਹੀਂ, ਤੁਹਾਡਾ ਟਾਈਮ ਸੀ, ਉਹ ਵੀਰ ਮੈਨੂੰ ਦਿਸਦਾ ਨਹੀਂ ਪਿਆ। ਜੇ ਝਾਤ ਮਾਰ ਜੇ ਸਾਨੂੰ ਝਾਤੀ ਦੇ ਦੇਵੇ ਤੇ ਬਹੁਤ ਮਿਹਰਬਾਨੀ ਹੋਊਗੀ। ਔਰ ਬਾਬਾ ਜੀ ਨੂੰ ਵੀ ਬੇਨਤੀ ਹੈ ਕਿ ਜਿਹੜਾ ਕੰਮ ਹੋਣਾ ਸੀ ਉਹ ਹੋ ਗਿਆ, ਪਰ ਤੁਸੀਂ ਇੱਥੇ ਆਓ, ਤੁਹਾਡੇ ਨਾਲ ਮੇਲੇ ਦੀ ਬਰਕਤ ਹੈ। ਜੇ ਤੁਸੀਂ ਇੱਥੇ ਬੈਠੋਗੇ ਤਾਂ ਮੇਲੇ ਦੀ ਰੰਗਤ ਹੈ, ਨਹੀਂ ਤਾਂ ਵੈਸੇ ਤਾਂ ਲੰਗਰ ਭੰਡਾਰੇ ਛਕ ਕੇ ਜਨਤਾ ਜਿਹੜੀ ਹੈ, ਸੰਗਤ ਜਿਹੜੀ ਜਾ ਹੀ ਰਹੀ ਹੈ। ਤਾਂ ਬੇਨਤੀ ਵੀ ਤੁਸੀਂ ਆਓਗੇ ਤਾਂ ਵਧੀਆ ਗੱਲ ਹੈ ਜੀ।
ਹੈਂ, ਸਾਡੀ ਆਵਾਜ਼ ਹੀ ਨਹੀਂ ਪਹੁੰਚਦੀ ਇੱਥੇ। ਆਵਾਜ਼ ਪਹੁੰਚਾਓ। ਸਾਡਾ ਵੀਰ ਸੁਰਜੀਤ, ਥੋੜਾ ਜ਼ੋਰ ਲਾ ਲੈਣਾ। ਸੁਰਜੀਤ ਬਾਈ ਨੂੰ ਬੇਨਤੀ ਹੈ, ਕਿਉਂਕਿ ਤੁਹਾਡੇ ਕਰਕੇ ਆਏ ਹੈ, ਇਹ ਸੰਗਤ ਕਰਕੇ ਆਏ ਹੈ। ਜੇ ਤੁਸੀਂ ਨਹੀਂ ਤਾਂ ਅਸੀਂ ਥੋੜਾ ਜਿਹਾ ਬ੍ਰੇਕ ਲਾ ਲੈਂਦੇ, ਕੋਈ ਨਹੀਂ, ਆਪਾਂ ਬਹਿ ਜਾਂਦੇ ਥੋੜਾ ਜਿਹਾ, ਤੁਹਾਡੀ ਵੇਟ ਹੋ ਰਹੀ ਹੈ ਤੇ ਤੁਸੀਂ ਆ ਜਾਓਗੇ ਤਾਂ ਆਪਾਂ ਸ਼ੁਰੂਆਤਾਂ ਕਰਦੇ ਹਾਂ ਜੀ। ਤੇ ਜੇ ਕੋਈ ਸੰਗਤ ਦਾ ਮੇਰਾ ਵੀਰ ਬੇਨਤੀ ਸੁਣਦਾ ਵੀ ਸਾਨੂੰ ਇੱਥੇ ਹੀ ਲੰਗਰ ਲਿਆ ਦਿਓ, ਉਹਦਾ ਤਾਂ ਹੀ ਸ਼ਾਇਦ ਲੇਟ ਹੀ ਹੋ ਜਾਣਾ। ਤੇ ਤੁਸੀਂ ਆ ਜਾਓ ਮੇਰਾ ਵੀਰ, ਫੇਰ ਕਰਦੇ ਸ਼ੁਰੂ। ਉਨੀ ਦੇਰ ਬਿਲਕੁਲ ਬਿਲਕੁਲ। ਸਾਡਾ ਬੜਾ ਪਿਆਰਾ ਵੀਰ ਹੈ, ਸੁਰੀਲਾ ਵੀਰ ਹੈ ਔਰ ਸੁਰੀਲੀ ਕਲਮ ਹੈ। ਕਮਰਸ਼ੀਅਲ ਗਾਣਿਆਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਨਾਮੀ ਸਿੰਗਰਾਂ ਨੇ ਗਾਏ ਇਹਨਾਂ ਦੇ ਗਾਣੇ, ਔਰ ਆਉਣ ਵਾਲੇ ਸਮੇਂ ਤੱਕ ਇਹਨਾਂ ਦੀ ਆਪਣੀ ਆਵਾਜ਼ ਰਾਹੀਂ ਬਹੁਤ ਪਿਆਰੇ ਪਿਆਰੇ ਗਾਣੇ ਔਰ ਕਲਾਮ ਜਿਹੜੇ ਸਰਕਾਰ ਦੀ ਖਿਦਮਤਗਾਰੀ ਵਿੱਚ ਆਉਣਗੇ। ਤੇ ਅੱਜ ਸਰਕਾਰ ਮਾਈ ਸਾਹਿਬ ਮਾਈ ਕਰਮੋ ਜੀ ਉਹਨਾਂ ਚਰਨਾਂ ਵਿੱਚ ਹਾਜ਼ਰੀ ਸਾਡੇ ਵੀਰ ਦੀ ਹੋਏਗੀ ਇੱਕ ਦੋ ਗੀਤਾਂ ਦੇ ਨਾਲ। ਉਸ ਤੋਂ ਬਾਅਦ ਮੇਰਾ ਵੀਰ ਸੁਰਜੀਤ ਔਰ ਗੋਪੀ ਪ੍ਰਧਾਨ ਜੀ ਜਾਂ ਜਿੰਨੇ ਵੀ ਸੇਵਾਦਾਰ ਨੇ ਉਹ ਇੱਧਰ ਆ ਜਾਣਗੇ ਤਾਂ ਆਪਾਂ ਸ਼ੁਰੂਆਤ ਕਰਾਂਗੇ ਜੀ। ਮਿਹਰਬਾਨੀ। ਆਓ ਮੇਰਾ ਵੀਰ, ਬੜਾ ਸੁਰੀਲਾ ਵੀਰ ਹੈ, ਸਾਂਝ ਮੇਰਾ ਵੀਰ, ਬਾਪੂ ਜੀ ਦਾ ਬਾਬਾ ਜੱਗੀ ਜੀ।